ਹਾਂਜੀ, ਸਾਡੀ ਮੰਮੀ ਦਾ ਬਲੌਗ ਵੀ ਦੇਖ ਲਿਆ ਕਰੋ, ਇਹ ਵੀ ਪਾ ਦਿਆ ਕਰਨਾ ਅਸੀਂ। ਲਓ ਜੀ, ਇੱਧਰ ਮੰਮੀ ਦੁੱਧ ਉਬਾਲਦੇ ਪਏ ਨੇ ਤੇ ਮੰਮੀ ਨੇ ਇੱਧਰ ਸਬਜ਼ੀ ਵੀ ਬਣਾ ਲਈ ਆ ਤੇ ਅਸੀਂ ਆਪਦੇ ਘਰੇ ਆ ਗਏ ਆ। ਸੋ ਮੰਮੀ, ਕਿੱਦਾਂ, ਖੁਸ਼ੀ ਕਿੰਨੀ ਕਾ?
ਬਹੁਤ।
ਓਕੇ।
ਬਹੁਤ ਆ ਖੁਸ਼ੀ। ਸਹੀ ਤੇ ਸਹੀ।
ਕੀ ਕਹਿੰਦੇ? ਉਹ ਲੈ ਲੈ, ਖੁਸ਼ੀ ਬਹੁਤ ਜ਼ਿਆਦਾ ਆ।
ਦੀਪੂ, ਹਾਂ, ਦੁੱਧ ਫੁੱਟ ਗਿਆ।
ਬਹੁਤ ਖੁਸ਼ੀ ਆ, ਫੁੱਟ ਗਿਆ ਦੁੱਧ।
ਲੱਸੀ ਵੀ ਸੀ ਤੁਸੀਂ ਆਂਦੀ ਹੋ?
ਲੱਸੀ ਵਿੱਚ ਪਈ ਸੀ ਫਰਿੱਜ ਤੇ, ਮੈਨੂੰ ਕੀ ਪਤਾ।
ਦੇ ਵਿੱਚ ਪੈ ਗਈ ਮੇਰੇ ਤੋਂ ਦੁੱਧ ਦੇ। ਇਹਨੇ ਮੈਨੂੰ ਕਹਿੰਦੀ, ਮੰਮੀ ਦੁੱਧ ਪਿਆ ਦੋ ਪੈਕਟ।
ਲੱਸੀ ਕੋਈ ਵੀ ਨਹੀਂ ਹੈਗੀ।
ਆ ਉਹ ਕਹਿੰਦੀ ਕੋਈ ਵੀ ਨਹੀਂ ਗੀ, ਆਹ ਵੀ ਦੁੱਧ ਹੀ ਫੁੱਟਿਆ।
ਨਵੇਂ ਘਰ ਚ ਕਰਤਾ ਪਹਿਲਾ ਕਾਂਡ।
ਨਹੀਂ ਨਹੀਂ।
ਦੁੱਧ ਦਾ ਨਹੀਂ, ਹੁਣ ਹੈ ਨਹੀਂ ਦੁੱਧ।
ਨਹੀਂ, ਦੁੱਧ ਦਾ ਪੈਕਟ ਮੈਨੂੰ ਨਹੀਂ ਪਤਾ, ਦੁੱਧ ਦਾ ਪਿਆ ਆ ਤੇ ਇੱਕ ਹੈਗਾ ਆ, ਯਾਨੀ ਉਹ ਹਨਾ, ਉਹ ਕੀ ਸੀਗਾ?
ਦੁੱਧ।
ਨਹੀਂ, ਲੱਸੀ ਵੀ ਸੀਗੀ।
ਨਹੀਂ, ਲੱਸੀ ਤਾਂ ਮੈਂ ਪੀ ਲਈ ਸੀ, ਜਿਹੜਾ ਲਿਆਂਦੀ ਸੀ, ਜਿਹੜੀ ਤੁਸੀਂ ਲਿਆਂਦੀ ਸੀ।
ਮੈਂ ਤਾਂ ਆਂਦੀ ਨਹੀਂ ਲੱਸੀ।
ਨਹੀਂ, ਜਿਹੜੀ ਤੁਸੀਂ ਲਿਆਂਦੀ ਸੀ, ਉਹਨੇ ਦਿੱਤੀ ਸੀ ਮੁੰਡੇ ਨੇ, ਤੁਹਾਨੂੰ ਦਿੱਤੀ ਨਹੀਂ ਲੱਸੀ ਪੀਣ ਲਈ? ਉਹ ਲੱਸੀ ਸੀਗੀ, ਮੈਂ ਜਿਹੜੀ ਦੋ ਵਾਰੀ ਪੀਤੀ ਆ।
ਅੱਛਾ, ਉਹ ਮੈਨੂੰ ਨਹੀਂ ਪਤਾ, ਮੈਂ ਕਿਹਾ ਆਹ ਹੈ ਦੁੱਧ।
ਆਹ ਤਾਂ
ਇਹਦੇ ਨਾਲ ਦੇ ਪੈਕਟ ਪਾਏ ਆ ਮੈਂ ਆਹ ਦੋਨੇ ਹੀ। ਆਹ ਵੇਖ।
ਲਿਆਂਦੇ ਕਿੱਥੋਂ ਇਹ ਅੱਜ?
ਆ ਲੱਸੀ ਆ।
ਇਹ ਨਹੀਂ, ਇਹ ਆਹ ਪੈਕਟ ਸਿੱਟੇ ਮੈਂ ਦੋਨੇ ਆ ਦੇ ਨੇ।
ਇਹ ਤਾਂ ਮੈਂ ਪੀਤੀ।
ਤੇਰਾ ਦੁੱਧ ਗਿਆ ਅੱਜ ਪੁੱਤ, ਹੱਸੋ ਨਾ।
ਟਾਈਮ ਕਿੰਨਾ?
ਟਾਈਮ 10, 10:30।
ਜੋਗਾ ਤਾਂ ਹੈਗਾ।
ਹੈ?
ਆਹ ਤਾਂ ਮੁੰਡੇ ਦੇ ਤਾਂ ਹੈਗਾ ਆ।
ਮੁੰਡੇ ਲਈ ਹੈਗਾ ਬਾ, ਠੀਕ ਆ ਫਿਰ।
ਪੈਕਟ ਪਏ ਸੀਗੇ।
ਤੇ ਖਾ ਲਓ ਹੁਣ ਪਨੀਰ।
ਇਹਦਾ ਕੀ ਬਣਨਾ ਹੁਣ? ਨਵੇਂ ਘਰ ਚ ਆਹ ਕੀ ਕਰਤਾ ਮੰਮੀ ਨੇ?
ਮੈਂ ਨਹੀਂ ਕੀਤਾ।
ਆਹ ਕੀ ਕਰਤਾ ਮੰਮੀ ਨੇ?
ਦੋਨੇ ਹੀ ਪਾਏ ਮੈਂ, ਇਹ ਲੱਸੀ ਹੈ।
ਨਹੀਂ, ਉਹ ਆ ਉਹ ਤਾਂ ਦੁੱਧ।
ਨਿਆਣੇ ਜਿਹੇ ਦੀ ਫੋਟੋ ਉੱਤੇ।
ਨਿਆਣੇ ਦੀ ਫੋਟੋ ਆ।
ਆਹੋ, ਏਦਾਂ ਦੀਆਂ ਦੋਨੇ ਪੈਕਟਾਂ ਦੇ ਪਾਏ ਮੈਂ।
ਲੱਸੀ।
ਹਾਏ, ਹਜੇ ਇਹਨੂੰ ਵੀ ਦੇਖ ਲਈਏ।
ਇਹਨੂੰ ਨਾ ਬਾਲਿਓ, ਅੱਧੀ ਪੀ ਲਓ। ਇਹ ਰਹਿਣ ਦੋ, ਅੱਧੀ ਪਿਲਾ ਲਓ, ਥੋੜਾ ਜਿਹਾ ਖੰਡ ਪੱਤੀ ਪਾ ਕੇ ਰਹਿਣ ਦੋ। ਮੈਂ ਗੁਰੂ ਵਾਲਾ ਬਣਿਓ ਵੀਰ ਜੀ ਕਹਿੰਦਾ।
ਨਹੀਂ, ਲੱਸੀ ਨਹੀਂ ਹੈਗਾ, ਦੁੱਧ ਹੀ ਸੀ, ਪਰ ਪੈਕਟ ਖੁੱਲੇ ਹੋਏ ਸੀਗੇ, ਉਹ ਖਰਾਬ ਹੋ ਗਏ।
ਬਾਬਾ, ਮੈਂ ਕਹਿੰਦੀ ਰਹਿਣ ਦੀ ਇਹਨੂੰ ਬਾਲਣ ਲਈ।
ਮੈਂ ਤਾਂ ਜਾ ਕੇ ਪਾਉਣ ਲੱਗੀ ਸੀ, ਮੈਂ ਕਿਹਾ ਮੁੰਡੇ ਦਾ ਦੁੱਧ ਪਾ ਦੇਵਾਂ।
ਓਏ, ਆ ਕਰਦਾ। ਉਹ ਕੀ ਕਰਦਾ ਸੀ ਦੰਦੂ? ਦੰਦ ਕਰੀ।
ਪੈਕਟਾਂ 'ਚ ਹੋ ਗਿਆ, ਉਹ ਫੁੱਟ ਕੇ ਤਾਂ ਆ ਗਏ।
ਮੈਂ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ।
ਜੋ ਕਿਸਮਤ ਚ ਹੋਈ ਨਾ।
ਆਹ ਨਾ ਹੁਣ।
ਆਹ ਕਰਦਾ, ਆਹ ਕਰਦਾ।
ਹੁਣ ਵੀ ਕਿੱਦਾਂ?
ਕਿੱਦਾਂ ਹੁਣ, ਠੀਕ ਠਾਕ?
ਨਹੀਂ, ਮੁੰਡੇ ਦਾ ਦੁੱਧ।
ਮੈਂ ਤਾਂ ਠੀਕ ਆ। ਹੁਣ ਦੁੱਧ ਨੂੰ ਆਹੀ ਪਿਲਾਉਣਾ।
ਥੋੜਾ ਵਾਲ ਕੇ ਦੇਖੀ।
ਨਾ ਬਾਲਿਓ।
ਨਹੀਂ ਮੰਮੀ, ਰਹਿਣ ਦੀ।
ਥੋੜਾ ਜਿਹਾ ਬਾਲੋ, ਇੰਨਾ ਕੁ ਪਾ ਕੇ, ਇੰਨਾ ਕੁ।
ਪਰ ਇਹ ਦੁੱਧ ਲਿਆਏ ਕਿੱਥੋਂ ਭਾਜੀ ਹੋਣੀ?
ਪਤਾ ਨਹੀਂ।
ਪੁੱਛਣਾ ਪੈਣਾ। ਦੁੱਧ ਇੰਨੀ ਜਲਦੀ ਖਰਾਬ ਹੁੰਦਾ ਹੀ ਨਹੀਂ।
ਉਹੀ ਪੈਕਟ ਦੋਨੇ ਥੋੜੇ ਜਿਹੇ, ਇੱਕ ਮਾੜਾ ਜਿਹਾ ਹੀ ਵਿੱਚੋਂ ਕੱਢਿਆ ਸੀ ਇੱਕ।
ਇੱਕ ਪੈਕਟ ਸੀ, ਡੇਢ ਸੀ?
ਡੇਢ ਪੈਕਟ ਸੀ।
ਜਿਹੜਾ ਮੈਂ
ਲਓ ਦੁੱਧ ਕਿਸੇ ਦੇ ਘਰੇ ਲਾਓ ਹੁਣ ਇੱਥੇ ਲੱਭ ਕੇ ਦੋਜੀ ਕੋਈ।
ਮੈਂ ਕਿਹਾ ਚੱਲ ਮੁੰਡੇ ਦਾ ਮੈਂ ਦੁੱਧ ਆ ਵੀ ਚੱਲ ਮੈਂ ਵੀ ਵਾਲ
ਦੁੱਧ ਦਾ ਔਖਾ ਹੀ ਬਹੁਤ ਆ, ਨਾਲੇ ਕਿ ਤੁਸੀਂ ਉਬਾਲਦੇ ਬਹੁਤ ਲੇਟ, ਜਦੋਂ ਲਿਆਈਦਾ ਉਦੋਂ ਉਬਾਲੀ ਦਾ ਹੁੰਦਾ ਤਾਂ ਉਦੋਂ ਹੀ।
ਖੁੱਲ੍ਹਾ ਪੈਕਟ ਨਹੀਂ ਸੀ, ਮੈਂ ਕਿਹਾ ਖੁੱਲ੍ਹਾ ਹੈ।
ਆਪਣੇ ਨਾਲ ਏਦਾਂ ਦੀ ਕਦੀ ਹੋਈ ਨਹੀਂ ਉਹ।
ਦੇਖਿਓ ਕਿਉਂ ਨਹੀਂ ਹੋਈ, 20 ਵਾਰੀ ਹੋਈ, ਇਦਾਂ ਦੀ ਨਹੀਂ ਕਦੀ ਹੋਈ।
ਇਹ ਦੁੱਧ ਥੋੜਾ ਫੁੱਟਿਆ ਏਦਾਂ।
ਆ ਦੁੱਧ ਹੀ ਆਉਂਦਾ ਹੀ ਲੈ ਲਿਆ ਕਰੀ।
ਉਧਰ ਬੂਹੇ ਲੱਗੇ ਨਾ ਬਾਹਰਲੇ?
ਹਾਂ, ਮੈਂ ਜਿੰਦੇ ਲਾਤੇ
ਪੱਕਾ? Are you sure you ਐਸਨ ਐਨ
ਹਾਂ।
ਬਸ ਮੰਮੀ।
ਇਹ ਆ ਬੋਲੀ ਆ।
ਇਹ ਬਣ ਜਾਣਾ ਪਨੀਰ, ਮੈਂ ਪਤਾ ਕਿੱਦਾਂ ਪਾਉਣੀ ਆ।
ਆ ਰਿਹਾ ਇਹ ਪਨੀਰ, ਇਹਦਾ ਕੀ ਕਰਨਾ? ਤੂੰ ਕੱਢ ਲਾ, ਉਬਾਲਾ ਆ ਗਿਆ ਇਹਨੂੰ।
ਅੱਛਾ।
ਹੁਣ ਨਾ ਰੱਖੀ।
ਹੁਣ ਬਸ
ਪੂਰਾ ਉਬਾਲਾ ਆਣੇ ਤੇ ਫੁੱਟਿਆ ਆ।
ਹੈ ਕਰਦਾ।
ਕਿੱਧਰ ਗਈ ਪੌਣੀ?
ਪੌਣੀ ਇੱਥੇ ਹੀ ਆ। ਪੌਣੀ ਆ ਉਹ ਭਾਂਡੇ ਚ।
ਹੈਂ?
ਪਹਿਲਾਂ ਉੱਪਰੋਂ ਚੱਕ ਲਾ।
ਕੱਟ ਜੱਗੀ।
ਇਹ ਏਦਾਂ ਚੱਕ।
ਹਾਏ।
ਉਹ ਕਿੱਦਾਂ ਪੈ ਗਿਆ?
ਇਹ ਖਾਣਾ ਤੂੰ?
ਹਾਂ, ਸਵਾਦ ਤਾਂ ਦਿੰਨੀ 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 ਦਿੰਨੀ।
ਮੰਮੀ, ਸਿਰ ਦਰਦ ਦੀ ਗੋਲੀ ਦੇ ਦਿਓ, ਸਿਰ ਬਹੁਤ ਦੁਖਦਾ। ਕੀ ਕਰਨ ਲੱਗੇ?
ਕਹਿੰਦੀ ਖਾਣਾ ਮੈਂ।
ਇਹ ਉਹ ਐਵੇਂ ਬਿਮਾਰ ਨਾ ਹੋ ਜੀ।
ਨਹੀਂ ਹੁੰਦੀ।
ਇਹ ਕੀ ਆ?
ਇਹ ਉਹ ਬੋਲੀ ਜੀ ਸਵਾਦ ਲੱਗਦੀ।
ਗੋਲੀ।
ਮੰਮੀ ਬਿਮਾਰ ਨਾ ਹੋ ਜਿਓ ਭਾਰਾ ਭੈਣ ਹੈ।
ਯੰਮੀ।
ਜੰਮੀ ਆ, ਲਿਆ ਮੈਨੂੰ ਵੀ ਪਾ ਦੇ ਫੇ।
ਇੱਕ ਗੋਲੀ ਹੋਰ ਕੱਢ।
ਕੋਲੇ ਚ ਕੱਢ ਇਹਨੂੰ।
ਆ ਵੀ ਪਨੀਰ ਹੀ ਬਣ ਗਏ।
ਸਵਾਦ ਬਹੁਤ ਲੱਗਦਾ। ਹੁਣ ਮੰਮੀ ਇਹਨੂੰ ਏਦਾਂ ਕਰ ਲਓ ਦੂਜੇ ਪਾਸੇ।
ਉਹ ਨਹੀਂ, ਮੈਂ ਕਿਹਾ ਉਹ ਮੈਂ ਸਮੇਂ ਕੰਮ ਨਿਬੇੜ ਕੇ ਮੈਂ ਕਿਹਾ ਉੱਪਰ ਚੱਲਦੀ।
ਕੀ ਹੋਇਆ?
ਮੈਂ ਜਦੋਂ ਮੇਰਾ ਦਿਲ ਕਰਦਾ ਹੁੰਦਾ ਸੀ ਨਾ ਇਹ ਚੀਜ਼ ਖਾਣ ਨੂੰ, ਮੈਂ ਕਿਸੇ ਟਾਈਮ ਜਾਣ ਕੇ ਨਿੰਬੂ ਪੈਂਦੇ
ਆ
ਆਪਣੇ ਘਰ
ਬੋਲ ਬੋਲ ਬੋਲ।
ਏਦਾਂ ਹੀ ਕਰਦੀ ਸੀ।
ਬੋਲ ਕੋਈ।
ਕਰਦਾ ਮੰਮੀ ਨੂੰ ਫੋਨ, ਰੁਕ ਜਾ, ਉਧਰਲੇ ਪਾਸੇ।
ਬੋਲ। ਕਹਿਣਾ ਇਹ ਵੀ ਜਾਣ ਕੇ ਕਰਦੀ ਸੀ ਨੁਕਸਾਨ।
ਮਾੜਾ ਜਿਹਾ ਦੇ ਦਿਓ ਸਿਰ ਦਰਦ ਦੀ ਗੋਲੀ।
ਚੱਲ ਦਿੰਨੀ, ਲੈ ਲੈ ਕੇ ਆ।
ਉੱਥੇ ਪਈਆਂ, ਕੱਢ ਲਿਆ ਅਲਮਾਰੀ ਚੋਂ, ਮੈਨੂੰ ਵੀ ਦੇ ਦੇ।
ਥੋੜੀ ਖੰਡ ਦਿਓ।
ਇੱਕ ਮਿੰਟ, ਲੈ ਪਹਿਲਾਂ ਗੋਲੀ ਲੈ ਕੇ ਦਵਾਂ।
ਆ ਕਰਦਾ।
ਪਤਾ ਨਹੀਂ ਕੀ ਮਿੰਟਾਂ ਦੀ ਕੁੱਟ ਕੇ ਆਓਗੇ।
ਆ ਖੰਡ ਕਿਸੇ ਚੀਜ਼ ਚ ਪਾਓ ਮੰਮੀ, ਇਦਾਂ ਨਾ ਰੱਖੋ ਕੋਲੀਆਂ ਤੁਸੀਂ ਉਹਦੇ ਵਿੱਚ ਹੀ ਪਾਤੀਆਂ ਉਹਦੇ।
ਮੈਂ ਰਬੜ ਚਾੜੀ ਸੀ ਵਿੱਚ ਕੋਲੀ।
ਨਹੀਂ, ਡੱਬੇ ਚ ਪਾਓ ਉਹਨੂੰ। ਠੀਕ ਆ, ਕਰੀ ਫੇ ਫੇ ਕਰੀ ਫੇ ਕਰੀ।
ਇੱਕ ਗੋਲੀ ਮੈਨੂੰ ਵੀ ਦੇ।
ਇਹ ਲੈ ਕੇ ਚੱਲੀ ਤੁਹਾਡੇ ਲਈ ਸਪੈਸ਼ਲ।
ਕਰ ਫੇਰ ਕਰ।
ਦੁੱਧ ਦਾ।
ਗੋਲੀਆਂ ਗੋਲੀਆਂ ਲਿਆਓ।
ਡੱਬੇ ਡੁੱਬੇ ਨਾ ਸਵੇਰ ਨੂੰ ਕੱਢਣੇ ਆ।
ਉਹ ਦੇਖੋ ਕੈਮਰਾ ਲੱਗਾ।
ਮੈਂ ਕੀ ਕਹਿੰਦੀ?
ਪੱਤਾ ਹੀ ਲੈ ਜਾਓ ਕੋਠੇ ਤੇ।
ਰੀਤ ਮੁੰਡੇ ਦਾ ਸਾਜੀ ਨਹੀਂ।
ਕਹਿੰਦੇ ਨਹੀਂ ਮੈਨੂੰ ਤੁਸੀਂ
ਹੋਰ ਸੱਜ ਜਾਣਾ।
ਨਹੀਂ, ਮੈਂ ਤੈਨੂੰ ਇੱਕ ਸਕੀਮ ਦੇਵਾਂ। ਪਹਿਲੇ ਲੈ ਦੁੱਧ ਵਿੱਚ, ਪਾਣੀ ਵਿੱਚ ਇਲਾਇਚੀਆਂ ਪਾ ਕੇ, ਥੋੜ੍ਹੀਆਂ ਜਿਹੀਆਂ ਲੌਂਗ ਲੈ ਲਈਆਂ, ਉਬਾਲ ਕੇ ਮਾੜੀ ਜਿਹੀ ਪੱਤੀ ਪਾ ਤੇ ਦੁੱਧ ਵਿੱਚ ਪਾ ਹਨਾ।
ਨਾ ਮਨਵੀਰ। ਚਲੋ ਕਰੋ ਟੈਸਟ, ਇਹਦੇ ਜੋਗਾ ਕਰ ਲਓ ਪਹਿਲਾਂ। ਥੋੜਾ ਜਿਹਾ ਕਰਿਓ, ਜ਼ਿਆਦਾ ਨਾ ਕਰਿਓ। ਪਾਣੀ ਦਿਓ ਗਲਾਸ ਕ। ਲੋ ਵੀ, ਦੁਬਾਰਾ ਫੇਰ ਟੈਸਟ ਹੋਣ ਲੱਗਾ ਆ। ਕਹਿੰਦੇ ਆ ਵੀ ਦੁੱਧ ਦੇ ਵਿੱਚ ਥੋੜਾ ਜਿਹਾ ਸੌਂਫ, ਜਵੈਣ ਜੋ ਵੀ ਪਾਉਂਦੇ ਉਹ ਪਾ ਕੇ। ਨਾ ਕਰੋ ਬੇਟਾ।
ਤੰਗ ਨਾ ਕਰੋ ਮੈਨੂੰ, ਤੰਗ ਨਾ ਕਰੋ ਮੈਨੂੰ।
ਮੈਨੂੰ ਕਹਿ ਦੇ। ਦੁੱਧ ਦੇ ਵਿੱਚ ਕਹਿੰਦੇ ਆ ਜੀ ਸੌਂਫ, ਜਵੈਣ, ਪਤਾ ਨਹੀਂ ਕੀ ਪਾ ਕੇ ਉਹ ਲੱਗੇ ਆ ਦੁਬਾਰਾ ਟ੍ਰੀਟਮੈਂਟ ਕਰਨ। ਲਾਈਵ ਹੀ ਚੱਲੂਗਾ, ਦੇਖੋ ਹੁਣ ਲਾਈਵ 'ਚ ਦੇਖਦੇ ਕੀ ਬਣਦਾ ਆ। ਲਾਈਵ ਚੱਲਦਾ ਪਿਆ ਕੈਮਰਾ ਉੱਧਰ, ਦੇਖੋ ਜੀ।
ਤੁਸੀਂ ਕਹਿੰਦੇ ਖੰਡ ਕੱਢਣ ਲਈ, ਖੰਡ ਵਾਲੇ ਡੱਬੇ ਜਿਹੜੇ ਆ ਸਾਰੇ ਹਜੇ ਬੋਰਿਆਂ 'ਚ।
ਇੱਥੇ ਤੇ ਰੰਗ ਕਰਾ ਲਈਏ ਇੱਥੇ ਤੇ ਇੰਨਾ ਕੁ ਇਹਦੇ ਕਲਰ ਦਾ ਆਹ ਚੀਜ਼ ਤੇ।
ਪਾਪਾ
ਹੈਂ?
ਕੀ ਕਰਦੇ ਨੇ?
ਪਾਣੀ ਮੰਗਣ ਦੇ ਆ। ਪ੍ਰੀਤੀ, ਕਾਹਤੇ ਇੰਨਾ ਬੁਲਾਉਂਦੇ ਤੁਸੀਂ? ਪਹਿਲਾਂ ਗੋਲੀ ਨੂੰ 20 ਵਾਰੀ ਮੰਗੀ, ਹੁਣ ਪਾਣੀ ਨੂੰ। ਫਿਰ ਜਦੋਂ ਕਮੈਂਟ ਆ ਜਾਂਦਾ, ਫਿਰ ਤਿੜ ਜਾਂਦੇ ਆ ਵੀ ਸਾਨੂੰ ਕਮੈਂਟ ਕਿਤੇ ਕਰਤਾ ਕਿਸੇ ਨੇ, ਤਾਂ ਹੀ ਆਉਣਾ ਆ।
ਪਾਣੀ ਪੀਓ।
ਸੁਣਨੀ ਵੀ ਪੈਂਦੀ ਆ ਫਿਰ। ਜੇ ਚੰਗਾ ਸੁਣਨਾ, ਫਿਰ ਮਾੜਾ ਵੀ ਸੁਣਨਾ ਪੈਂਦਾ ਥੋੜਾ ਬਹੁਤ। ਨਾ ਕਰੋ, ਟੁੱਟ ਜਾਣੀ ਫਰਿੱਜ।
ਇਹੀ।
ਇਹੀ ਆ, ਸਹੀ ਗੱਲ ਹੈ ਹੀ ਇਹ। ਇਨਵਰਟਰ ਤਾਂ ਸਾਡੇ ਤੋਂ ਅੱਗੇ ਨਹੀਂ ਹੈਗਾ।
ਮੇਰੇ ਹੱਥ ਗਿੱਲੇ ਤੋਂ ਕਰਕੇ।
ਇੱਕ ਮਿੰਟ ਰੁਕ ਜਾਓ। ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵੜ ਫੜੀਏ ਵੀਰ ਜੀ।
ਹੈਂ।
ਇਹ ਨਹੀਂ ਹੁੰਦਾ ਜਲਦੀ, ਇਹ ਨਹੀਂ ਹੁੰਦਾ।
ਕਿਉਂ, ਅੱਗੇ ਤਾਂ ਨਹੀਂ ਹੁੰਦਾ, ਟੱਚ ਨਹੀਂ ਹੁੰਦਾ।
ਟੱਚ ਕਰ ਲਓ, ਅੰਗੂਠੇ ਨਾਲ ਕਰੋ ਟੱਚ। ਮੰਮੀ ਦਾ ਬਲੌਗ ਵੀ ਰੋਜ਼ ਆਇਆ ਕਰੂੰਗਾ। ਇਹਨਾਂ ਨੇ ਤਾਂ ਬਣਾਉਣਾ ਨਹੀਂ, ਮੈਂ ਹੀ ਬਣਾ ਦਿੰਦਾ ਅੱਜ।
ਆਹ ਤੇ ਕੀ ਕਰਦਾ?
ਪਰੇ ਹੋਇਓ।
ਆ ਤੇਰੀ ਕੱਢ ਲਈ।
ਬਹੁਤ ਔਖਾ ਚੱਲਦਾ।
ਕੀ ਕੱਢ ਲਈ?
ਉਹ ਕੀ ਤੇਰੀ?
ਪੀ ਲਾਂ ਦੋ। ਤੁਸੀਂ ਮੇਰੀ ਚੀਜ਼ੀ ਕੱਢ ਲਈ ਫਰਿੱਜ ਚੋਂ। ਆ ਇਹਨੇ ਮੇਰੇ ਚ ਜੇਬੀ ਚ ਪਤਾ ਕੀ ਪਾਇਆ? ਆਹ ਦੇ, ਪਾਣੀ ਦੀ ਪਾ ਕੇ ਮੇਰੀ ਜੇਬ ਚ ਪਾਤੀ ਤੇ ਆਪਣੀ ਚ ਦੂਜੀ ਕੱਢਣ ਲੱਗਾ ਉਹਦੇ।
ਖਰਾਬ ਹੋ ਗਿਆ।
ਖਰਾਬ ਨਹੀਂ, ਇਹ ਬਹੁਤ ਲੇਟ ਚੱਲਦਾ।
ਆਹ ਦੁੱਧ ਨੂੰ ਕੱਢਣ ਲੱਗ ਪਿਆ।
ਸਵੇਰੇ ਵੀ ਏਦਾਂ ਹੋਈ।
ਕੀ ਹੋਇਆ?
ਟੱਚ ਨਹੀਂ ਹੁੰਦਾ।
ਬਿੱਕੂ ਕਹਿੰਦੇ ਆ, ਉਹ ਤਾਂ ਗਿੱਲਾ ਹੋਇਆ ਸੀ, ਉਹ ਗਿੱਲਾ ਹੋਇਆ ਸੀ ਬਟਨ ਉਹਦਾ। ਮੈਂ ਮਾੜਾ ਜਿਹਾ ਏਦਾਂ ਕੀਤਾ, ਸਾਫ਼ ਹੋਇਆ। ਕੀ ਕੱਢ ਲਈ?
ਸਵੇਰੇ ਵੀ ਏਦਾਂ ਹੋਈ।
ਲਫਾਫਾ ਮੈਨੂੰ ਫੜਾਤਾ।
ਘੁੱਟ ਪੀਣ ਲੱਗੇ ਪਾਣੀ।
ਗੋਲੀ।
ਮੰਮਾ, ਚਮਚੇ।
ਕਰ ਦਿੱਤਾ ਤੇ ਪਾਤਾ। ਮੈਨੂੰ ਚੱਪਲ ਦੇ ਦਿਓ ਯਾਰ ਪੈਰਾਂ 'ਚ ਪਾਉਣ ਨੂੰ, ਪਲੀਜ਼ ਪਲੀਜ਼।
ਮੇਰਾ ਖਿਆਲ ਮੈਂ ਉੱਪਰ ਰੱਖੀ ਆਈ ਆ, ਉੱਥੋਂ ਕੱਢ ਵੀ।
ਉਹ ਦੇਖਿਓ, ਇਹਦੇ 'ਚ ਕੀ ਪਾਉਣ ਲੱਗੇ ਹੁਣ? ਮੇਰੀ ਗੱਲ ਤਾਂ ਸੁਣੋ, ਮੈਂ ਕਿਹਾ ਕੀ ਪਾਉਣ ਲੱਗੇ ਇਹਦੇ 'ਚ ਹੁਣ?
ਲੌਂਗ ਪਾ ਲਈ, ਇਲਾਇਚੀਆਂ ਪਾ।
ਹੈਂ, ਲੈਚੀਆਂ।
ਮੁੰਡੇ ਦੇ ਦੁੱਧ ਚ।
ਇਹਨੂੰ ਕਿ ਰਹਿਣ ਦੇ।
ਵਿਕਰਮ ਮੈਨੂੰ ਕਹਿ ਦੋ, ਇਹਨੂੰ ਕਿ ਰਹਿਣ ਦੇ
ਉਹ ਚ ਪਾ ਦੋ ਕੁਛ, ਲੁੱਸੀ ਜਾਂਦਾ ਉਹ।
ਪ੍ਰੀਤੀ, ਚੱਲ ਪਾ ਪਾਣੀ ਵਿੱਚ ਥੋੜਾ ਜਿਹਾ, ਦੁੱਧ ਨਾ ਪਾਈ ਹਜੇ।
ਲੋ ਜੀ, ਦੂਜਾ ਪੈਕਟ ਲੱਗੇ ਆ ਬਾਲਣ।
ਦੁੱਧ ਨਾ ਪਾਈ, ਪਹਿਲਾਂ ਪਾਣੀ।
ਦੇਖਦੇ ਕਹਿੰਦੇ ਪਹਿਲਾਂ ਦੁੱਧ ਨਾ ਪਹਿਲਾਂ ਪਾਣੀ ਪਾ ਲਓ, ਪਾਣੀ ਪਾ ਲਓ ਪਹਿਲਾਂ। ਇਹ ਫਿਲਟਰ ਉਹਨਾਂ ਦਾ ਆ, ਭਾਜੀ ਉਹਨਾਂ ਦਾ, ਇਹ ਉਹਨਾਂ ਨੇ ਲੈ ਜਾਣਾ
ਇਹ ਪਾਣੀ ਕਿੱਧਰ ਨੂੰ ਆਉਂਦਾ ਆ? ਆਹ ਪਾਣੀ ਕਿੱਧਰ ਨੂੰ ਆਉਂਦਾ ਆ? ਦੇਖੋ, ਆਹ ਦੇ ਆਹ ਫਿਲਟਰ ਦਾ ਪਾਣੀ।
ਹੈ। ਆਹੋ, ਇਹਦੇ ਵਿੱਚ ਹੀ ਹੁੰਦਾ ਪਿਆ ਪੈਪ 'ਚ ਸਿੱਧੇ ਹੀ।
ਨਹੀਂ।
ਉਹ ਵੇਸਟੇਜ ਪਾਣੀ ਆਉਂਦਾ ਹੀ ਹੁੰਦਾ ਆ, ਆਪਣੇ ਵੀ ਆਉਂਦਾ ਹੀ ਸੀਗਾ।
ਹਾਂ ਹਾਂ, ਆਉਂਦਾ ਤਾਂ ਹੈਗਾ, ਆਹ ਤਾਰ ਜਿਹੀ ਆ ਤਾਂ ਨੂੰ ਆਹ ਤੇ ਪਤਾ ਨੀ ਕਿੱਥੇ ਲੱਗ ਗਈ।
ਪਾਤਾ ਪਾਣੀ ਉਹਦੇ ਵਿੱਚ?
ਨਹੀਂ, ਅਜੇ ਪਾਇਆ ਤੁਸੀਂ?
ਪਾਤਾ ਪਾਤਾ।
ਪਾਤਾ ਪਾਤਾ, ਜ਼ਿਆਦਾ ਨਾ ਪਾਇਓ। ਲੋ ਬਈ, ਉਹ ਪਾਤਾ ਵਿੱਚ ਪਾਣੀ ਇੱਧਰ।
ਮੰਮੀ, ਚਮਚੇ ਕੀ ਆ?
ਹੁਣ ਦੇਖਦੇ ਕੀ ਬਣਦਾ।
ਚਮਚੇ ਮੈਂ ਕਿਹਾ ਦੋ ਉੱਪਰ ਆ ਤਿੰਨ, ਇੱਕ ਵੀ ਨੇਹਾ ਹੈ, ਚੀਜੀ ਖਾਂਦਾ ਦੋ।
ਵਾਓ, ਜ਼ੂਮ ਵੀ ਘਟ ਜਾਂਦਾ ਇਹ ਫੋਨ 'ਚ।
ਹੈ? ਠੀਕ ਆ।
ਇੱਕ ਤੇ ਰਹਿੰਦਾ, ਇੱਕ ਤੇ ਜ਼ੂਮ।
ਠੀਕ, ਗੋਲੀ ਕਿੱਥੇ ਰੱਖੀ ਮੇਰੀ?
ਆਹ ਦੇ ਵਿੱਕੋ ਪਤਾ ਦੇ, ਆਹ ਦੇ ਪਿਆ।
ਉਹ ਤਾਂ ਠੀਕ ਹੈ, ਇੱਧਰ ਹੋਇਆ ਤਾਂ ਮੈਂ ਦੇਖਿਆ ਕੀ ਬਣਦਾ ਪਿਆ ਹੁਣ। ਕੀ ਕੀ ਕਰਾਂ, ਲੈਤੀਆਂ ਦਾ ਪਾਓ ਉਹਦੇ ਚ ਨਾ ਤੁਸੀਂ।
ਇੱਥੇ ਲੈਟੀਆਂ ਛੱਡ ਦੇ ਦੋ ਕੁ। ਆਹ ਇੱਧਰ ਪਈਆਂ।
ਤੁਸੀਂ ਕੰਮ ਮੈਂ ਨਾ ਕੰਮ ਰਸੋਈ ਚ ਇੰਨਾ ਨਾ ਟਾਈਮ ਕਾਹਤੇ ਲੱਗਦਾ ਆ?
ਉਹ ਮੈਂ ਤਾਂ ਆਹ ਹੁਣ ਵੈਸੇ ਹੀ ਆ ਗੋਲੀ।
ਗੱਲਾਂ ਹੀ ਬਹੁਤ ਘੱਟ ਕਰਦੇ ਆ, ਗੱਲਾਂ ਹੀ ਜ਼ਿਆਦੀਆਂ ਕਰਦੇ ਆ।
ਮੈਂ ਉਹਦੀ ਆ ਤੇ ਬੈਠੀ ਵੀ ਕੋਲ ਖੜੀ ਵੀ ਚੱਲ ਠੀਕ ਹੈਗੀ ਪਾ।
ਗੋਦੀ ਖੋਲੀ ਮੈਂ।
ਪੀਣ ਵਾਲਾ ਸਮਾਨ ਕਿੱਥੇ ਆ?
ਗੁੱਸੇ ਹੋ ਗਿਆ, ਗੁੱਸੇ
ਉਹ ਪਤਾ ਨੀ ਕੁੰਡੀ ਜਿਹੀ ਹੁਣ ਕਿੱਥੇ।
ਗੁੱਸੇ ਹੋ ਗਿਆ। ਕੋਲਡ ਡਰਿੰਕ ਲੈ ਗਿਆ, ਗੁੱਸੇ ਹੋ ਗਿਆ। ਦੇਖੋ ਗੁੱਸੇ ਹੋਇਆ, ਦੇਖੋ। ਉਹ ਢੱਕਣ ਸੁੱਟ ਗਿਆ। ਉਹ ਭੂਤ ਆ ਉੱਪਰ, ਭੂਤ ਇੱਥੇ ਬਹਿ ਜਾਣਾ ਇਹਨੇ।
ਲੈ ਲਾ।
ਉਹ ਬਹਿ ਗਿਆ, ਗੁੱਸੇ ਹੋ ਗਿਆ। ਮੰਮੀ ਦੇ ਸਹੀ ਤਾਂ ਵਿਆਹੀ ਵਾਰੀ ਜਨਾਨੀ ਨੀ ਗੁੱਸੇ ਹੁੰਦੀ, ਉਦਾਂ ਹੁੰਦਾ ਹੈ। ਲੈ
ਵਿਆਹੀ ਫਿਰ।
ਲੈ ਲੈ ਲੈ, ਇਹਦਾ ਗੁੱਸਾ ਦੇਖੋ। ਗੁੱਸਾ ਜੱਟ ਦਾ ਬਾਲਾ ਤੂੰ ਹੋ ਜੀ ਪੇਸ਼ ਕੁੜੇ, ਤੇਰੇ ਕਰਕੇ ਪੈ ਗਈਆਂ ਚੱਬੀਆਂ, ਹੋ ਗਈ ਲੇਟ ਕੁੜੇ, ਤੇਰੇ ਕਰਕੇ ਪੈ ਗਈਆਂ ਚੱਬੀਆਂ। ਲੈ ਲਾ, ਗੁੱਸੇ ਨਾ ਹੋ, ਲੈ ਲੈ ਲੈ, ਸਾਹਿਬ ਉਹ ਬਣਦਾ ਬਹਾਦਰ ਬਹਾਦਰ।
ਵਿਕਰਮ ਸਮਾਨ ਹੈ, ਸਮਾਨ ਲੈ ਕੇ ਜਾਣਾ।
ਹਾਂਜੀ, ਲੈ ਜਾਂਦੇ ਆ ਸਮਾਨ। ਕੀ ਹੋਇਆ?
ਤਾਂ ਕਹਿੰਦੇ ਉਹ ਮੈਂ ਲਾਵਾਂ ਨੂੰ ਲਾਈਆਂ ਫੇਰ ਡਿੱਗਣ ਲੱਗ ਪਈ।
ਕਿਹੜੀ ਧਮਕ ਡਿੱਗੀਆਂ ਤਾਂ ਹੈ ਹੁਣੀ,
ਡਿੱਗੀਆਂ।
ਇਹ ਨਹੀਂ, ਬਠਿੰਡੇ ਵੀ ਡਿੱਗੀਆਂ, ਹੋਰ ਕਰੇ ਕਿੱਥੇ ਕਿੱਥੇ ਡਿੱਗੀਆਂ।
ਭੋਪਰ ਵੀ ਡਿੱਗੀਆਂ ਹੁਣ,
ਬਠਿੰਡੇ ਤਾਂ ਡਿੱਗਣ ਵਾਲੀਆਂ।
ਦੋ ਅੱਧੇ ਡਿੱਗੀਆਂ।
ਸੱਚੀ ਮਾਂ, ਮੇਰੇ ਫੋਨ 'ਚ ਦੇਖੀ।
ਹਾਏ ਰੱਬਾ, ਦਿਖਾਈ ਕਿੱਦਾਂ ਦੀ ਬੋਲੀ ਆ।
ਕਹਿੰਦੇ ਰਾਤ ਨੂੰ ਲਾਈਟਾਂ ਨਾ ਲਾਓ, ਲਾਈਟਾਂ ਬੰਦ ਕਰੋ ਤੇ ਕੋਠੇ ਤੇ ਉੱਪਰ ਤਾਂ ਨਾ ਚੜੋ ਜ਼ਿਆਦਾ, ਚੁਬਾਰੇ ਤੇ ਨਾ ਚੜੋ।
ਹਾਂ ਹੈ, ਅੱਛਾ ਠੀਕ ਆ।
ਸਵਾਰੇ ਤੇ ਨਹੀਂ, ਚਵਾਰੇ ਤੇ।
ਆ ਥੱਲੇ ਬਹਿ, ਥੱਲੇ।
ਸਵਾਦ ਹੀ ਬਹੁਤ ਆ।
ਦੇਖਿਆ ਵੇ।
ਪੌਣੀ ਕਿੱਥੇ ਰੱਖੀ ਹੋਣੀ?
ਪਾਤਾ ਦੁੱਧ ਚ ਮੰਮੀ?
ਦੁੱਧ ਪਾਉਣਾ ਹੈ।
ਹੈ,
ਅਜੇ ਨਹੀਂ ਪਾਉਣਾ।
ਪਾਓ ਫੇ।
ਉਹ ਲੈਤੀਆਂ ਦਾ ਅਸਰ ਨਿਕਲ ਜੂ।
ਨਿਆਣੇ ਏਦਾਂ ਹੀ ਕਰਦੇ ਹੁੰਦੇ ਆ, ਬੱਚਾ ਨਾ। ਨਹੀਂ, ਹੁਣ ਆ ਕੀ ਕਰਨ ਲੱਗੇ ਲੈਚੀਆਂ ਦਾ?
ਕੈਮਰੇ ਅੱਗੇ ਸਾਰਿਆਂ ਨੂੰ ਪਤਾ ਕਿ ਮਨਵੀਰ ਬਹੁਤ ਭੋਲਾ ਹੈ ਵਿਚਾਰਾ।
ਅੱਜ ਦੇਖਦੀ ਇਹਦੇ ਲੱਛਣ। ਨਹੀਂ, ਇਹ ਚ ਕੀ ਕਰਨ ਲੱਗੇ ਹੁਣ?
ਕੁਛ ਨੀ।
ਇਹ ਦੁੱਧ ਪਾ ਦੇਣਾ ਇਹ 'ਚ?
ਹੋਰ।
ਇਹਦੇ ਵਿੱਚ ਪਾਣੀ ਕਿੰਨਾ ਤੇ ਕਿੰਨੇ।
ਪਾ ਲਵਾਂ ਪੀਕੂ, ਪਾ ਲਵਾਂ? ਉਹ ਭਰਾਵਾ ਨਹੀਂ, ਦੁੱਧ ਵੀ ਪੈਕਟ ਵਾਲਾ ਹੈ।
ਮੰਮੀ, ਥੋੜਾ ਜਿਹਾ ਪਾ ਕੇ ਦੇਖਿਓ ਭਲਾ।
ਨਹੀਂ ਤੇ ਤੈਨੂੰ ਥੋੜੇ ਦਾ ਕਿੱਦਾਂ ਪਤਾ ਲੱਗੂਗਾ? ਨਹੀਂ ਹੋਣਾ ਕੁਛ ਵੀ।
ਬਸ ਠੀਕ ਹੈ।
ਇਹ ਪੈਕਟ ਬੰਦ ਆ, ਉਹ ਖੁੱਲਾ ਸੀ।
ਪਾ ਤਾਂ ਸਾਰਾ ਹੀ ਮਿੰਟ ਚ ਹੀ ਉਹਨੇ। ਚਲੋ ਜੀ।
ਪੀਕੂ, ਉਹ ਖੁੱਲਾ ਸੀ ਪੈਕਟ।
ਪੰਪ ਸਾਰਾ ਹੀ ਪਾਤਾ ਇੱਕ ਮਿੰਟ ਚ ਹੀ।
ਉਹ ਤਾਂ ਦੁੱਧ ਨਹੀਂ ਖਰਾਬ ਹੋਣਾ।
ਆ ਕੋਠੇ ਤੇ ਲੈ ਜਾਓ।
ਦੇਖ ਲੈਂਦੇ ਆ। ਹੈ।
ਉਹਨੂੰ ਧੋ
ਇਹ ਜਾਣਾ ਉੱਪਰ।
ਹਾਂ।
ਪਾਤਾ ਸਾਰਾ ਹੀ। ਉਧਰ ਦੇਖੋ ਦੁੱਧ ਮੰਮੀ ਨੇ ਇੱਕੋ ਵਾਰੀ।
ਆਹ ਕੋਲੀ ਆ ਲੈ, ਆ ਲੈ, ਇੱਕ ਕੋਲੀ ਆ ਲੈ।
ਹੈ? ਕੀ?
ਆਹੋ, 5 ਮਿੰਟ ਲਿਆ।
ਕੀ ਹੋਲੀ ਕਰ ਦੂੰ?
ਬਸ ਬਸ।
ਆਹੋ।
ਹੂੰ।
ਫਰਿੱਜ 'ਚ ਪਾਈ ਕੋਟਿੰਗ, ਦੁੱਧ ਤਾਂ ਪੀ ਲਈ ਆ।
ਬੋਤਲਾਂ ਪਾਣੀ ਦੀਆਂ ਦੋ ਲੈ ਲਈ।
ਹਾਂ, ਦੋ ਲਿਆਉਣੀਆਂ। ਮਿਰਚ ਮੁਰਚ ਦਾ ਨਹੀਂ ਪਤਾ ਕਿਉਂਕਿ ਮੈਂ ਠੀਕ ਹੈ ਭਾਈ, ਮਿਰਚਾਂ ਮੈਂ ਰੀਝ ਕੇ ਪਾਈਆਂ ਆ।
ਠੰਡੀ ਕਰਨ ਨੂੰ ਪਾਈ। ਉਹ ਦੇਖੋ, ਹੋ ਗਿਆ ਆ ਉਧਰ।
ਆਹੋ।
ਫੁੱਟ ਗਿਆ।
ਨਹੀਂ, ਸਹੀ ਆ। ਲਾ ਦਵਾਂ?
ਨਹੀਂ, ਸਹੀ ਆ।
ਹਾਂ।
ਕਿੱਦਾਂ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਮੈਨੂੰ ਕਹਿ ਗੁਰੂ ਵਾਲਾ ਬਣੀਏ ਕਰੇ ਆ ਕਰ, ਮੈਨੂੰ ਕਹਿ ਗੁਰੂ ਵਾਲਾ ਬਣੀਏ ਵੀਰ ਜੀ।
ਉਹ ਮੱਖੀ ਆ ਗਈ ਹੱਥ 'ਚ।
ਨਹੀਂ, ਸਹੀ ਹੈ ਦੁੱਧ।
ਹੋਰ।
ਲੈ ਵੀ ਹੁਣ ਹੋਈ ਮੁਬਾਰਕ।
ਉਹ ਪੈਕਟ ਖੁੱਲੇ ਸੀਗੇ ਤਾਂ ਹੋ ਗਿਆ।
ਖੁੱਲੇ ਮਤਲਬ?
ਉਹ ਵਰਤੇ ਹੋਏ ਸੀ ਵਿੱਚੋਂ।
ਚੱਲ ਕਿਹੜਾ ਪਿੱਛੇ ਆ।
ਕਿਹਨਾਂ ਨੇ?
ਕਹਿੰਦੇ ਜੇ ਖੋਲ ਲਓ ਤੇ ਫੇਰ ਖਰਾਬ ਵਰਤਣਾ ਚਾਹੀਦਾ ਹੋਵੇ ਸਾਰਾ।
ਮੰਨੂ, ਬਦਤਮੀਜ਼ੀ ਨਹੀਂ ਕਰੀ।
ਆਹਾਂ, ਜਾ ਫੇਰ ਬਾਲ ਲਓ।
ਹੂੰ।
ਇਹ 'ਚ ਪਾਣੀ ਕਿੰਨਾ ਪਾਇਆ ਸੀ?
ਉਹ ਉੱਥੇ ਜਾ ਕੇ ਦੇ ਦਿਆਂ।
ਪਾਣੀ ਦੇ ਆ ਤੇਰਾ ਥੱਲੇ ਦੁੱਧ ਲੱਗਾ ਆ।
ਪਾਣੀ?
ਪਾਣੀ ਘੁੱਟ ਪਵਾਇਆ। ਉਹ ਵੀ ਲੈ, ਉਹ ਵੀ ਲੈਚੀਆਂ ਬਾਲਣੀਆਂ ਸੀ।
ਘੁੱਟ ਕ ਪਾਇਆ? ਕਿਲੋ ਦੁੱਧ ਦਾ 2 ਕਿਲੋ ਬਣਦਾ।
ਉਹ ਚੁੱਪ ਕਰ ਭਰਾਵਾ।
ਮੰਮੀ, ਗਲਾਸ ਭਲਾ ਲੈ ਗਈ ਆਪਾਂ।
ਗਲਾਸ ਸ਼ਾਇਦ ਮੈਂ ਲੈ ਗਈ ਹਾਂ। ਇਹਦੇ ਚ
ਆਹ ਕੁਝ ਹੁੰਦਾ ਰਸੋਈ ਚ ਅੱਜ ਮੈਂ ਲਾਈਵ ਦਿਖਾਤਾ 15 ਮਿੰਟ ਦਾ।
ਆ ਲੈ।
ਅਸੀਂ ਤਾਂ ਕਹੀਏ ਸਾਨੂੰ ਰੋਟੀ ਕਾਹਤੋਂ ਲੇਟ ਮਿਲਦੀ ਆ।
ਸੌ ਜਨਾਨੀਆਂ ਗੱਲਾਂ ਬਾਤਾਂ ਕਰਦੀਆਂ, ਸੌ ਕੋਈ ਗੱਲ ਹੁੰਦੀ ਆ, ਜ਼ਰੂਰੀ ਥੋੜਾ ਹੈ।
ਇਹ ਨਹੀਂ ਪਤਾ ਵੀ ਆਹ ਕੁਝ ਹੁੰਦਾ।
ਆ ਦੇਖ, ਪਾਣੀ ਕਿੱਥੇ ਡਿੱਗਦਾ ਸੀ। ਹਾਂ, ਇਹ ਹੁਣ ਕਿੱਧਰ ਨੂੰ ਜਾਂਦੀ ਦੇਖ ਤੇ
ਪੀਤੀ ਕਿੱਦਾਂ?
ਉਹ ਧਿਆਨ ਨਾਲ ਥੱਲੇ ਡੇਗਦੀ ਇਹਦੇ। ਆਪਣੇ ਡਿੱਗਦਾ ਪਾਣੀ।
ਗੁਰੂ ਵਾਲਾ ਵੀਰ ਜੀ।
ਆਪਣੇ ਤਾਂ ਟੂਟੀ ਨਾਲ ਅਟੈਚ ਸੀਗਾ ਨਾ।
ਹੂੰ।
ਇਹ ਵੀ ਤਾਂ
ਹਾਂ ਮੇਰਾ ਪੁੱਤ।
ਚਲੀਏ।
ਨਿਆਣਾ ਜਿਹਾ ਭੰਗੜਾ ਪਾਉਂਦਾ ਦੇਖ ਲਿਆ, ਉਹਦੇ ਭੰਗੜਾ ਪਾਈ ਜਾਂਦਾ। ਚਲੀਏ ਬਸ, ਚੱਕ ਲੈ ਸਮਾਨ ਸਾਰੇ।
ਹੁਣ ਮਿਰਚ ਮੁਰਚ ਤਾਂ ਨਾ ਮੈਨੂੰ ਵੀ ਮਿਰਚ ਕਿਉਂਕਿ ਪਿਆਜ਼ ਪਚਰ ਕੇ ਪਾ, ਉਹਦਾ ਵੀ ਹੋਣਾ ਚੰਗਾ ਸਬਜ਼ੀ ਚ।
ਚਲੋ ਬਈ।
ਚਲੋ ਵੀ।
ਕੋਲੀਆਂ ਲੈ ਲਈਆਂ ਨਾ?
ਆ ਜਾਓ।
ਆਹ ਦੇ ਕੋਲੀ।
ਪਲੇਟਾਂ ਵੀ ਮੈਂ ਲੈ ਗਈ।
ਚਲੋ।
ਲੈ।